ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਹੀ ਹੋਣਾ। ਅੱਜ ਹੈਗਾ ਹਰਮਨ ਦਾ ਬਰਥਡੇ, ਅੱਜ ਹੈਗੀ ਹੈ 21 ਅਗਸਤ। ਉਦੋਂ ਜਿਹੜਾ ਤੁਸੀਂ ਲਾਸਟ ਵਲੌਗ ਦੇਖਿਆ ਸੀਗਾ, ਉਹ ਹੈਗਾ ਸੀਗਾ 2 ਅਗਸਤ ਦਾ, ਉਹ ਮੇਰੇ ਬਰਥਡੇ ਦਾ ਸੀਗਾ ਤੇ ਉਸ ਦੇ ਵਿੱਚ ਵਿੱਚ ਕੋਈ ਵਲੌਗਿੰਗ ਨਹੀਂ ਕੀਤੀ ਹੈਗੀ, ਹਨਾ। ਜਿਵੇਂ ਤੁਹਾਨੂੰ ਪਤਾ ਹੀ ਹੈ, ਬੁਟੀਕ ਕਰਕੇ ਅਸੀਂ ਬਿਜ਼ੀ ਰਹਿੰਦੇ ਆ ਤੇ ਰਬਾਬ ਕਰਕੇ ਬਿਜ਼ੀ ਰਹਿੰਦੇ ਆ। ਤੇ ਅੱਜ ਫਿਰ ਹਰਮਨ ਦਾ ਬਰਥਡੇ ਆ, ਤਾਂ ਕਰਕੇ ਅਸੀਂ ਹੁਣ ਵੈਸੇ ਅਸੀਂ ਕੋਈ ਸਰਪ੍ਰਾਈਜ਼ ਵਗੈਰਾ ਕੁਛ ਨਹੀਂ ਦਿੱਤਾ ਹੈਗਾ ਹਰਮਨ ਨੂੰ, ਨਾ ਹਰਮਨ ਨੇ ਮੈਨੂੰ ਕਦੇ ਦਿੱਤਾ, ਨਾ ਮੈਂ ਹਰਮਨ ਨੂੰ ਕਦੇ ਦਿੱਤਾ। ਤੇ ਮੰਮੀ ਤਾਂ ਸਵੇਰੇ ਗੁਰਦੁਆਰੇ ਜਾ ਆਏ ਸੀਗੇ ਹਨਾ, ਪ੍ਰਸ਼ਾਦ ਲੈ ਕੇ, ਉਹ ਘਰੇ ਬਣਾ ਕੇ ਲੈ ਗਏ ਸੀਗੇ। ਤੇ ਹੁਣ ਅਸੀਂ ਦੇਖਦੇ ਹਾਂ ਕਿਤੇ ਜਾਵਾਂਗੇ। ਹਰਮਨ ਵੈਸੇ ਥੋੜਾ ਟਾਈਮ ਸਾਡੇ ਨਾਲ ਸਪੈਂਡ ਕਰਨਗੇ। ਪਹਿਲਾਂ ਅਸੀਂ ਰਬਾਬ ਨੂੰ ਸਕੂਲ 'ਚ ਛੱਡਾਂਗੇ, ਫਿਰ 2 ਕੁ ਘੰਟੇ ਇਸ ਤੇ ਲਵਾ ਕੇ ਅਸੀਂ ਜਿਹੜਾ ਕੋਈ ਕੰਮ ਜਿਹਾ ਕਰਨਾ ਹਨਾ, ਕੰਮ ਤਾਂ ਕੀ, ਮੈਂ ਸੈਲੂਨ 'ਚ ਜਾਣਾ ਅੱਜ, ਤੇ ਉੱਥੇ ਜਾ ਕੇ ਫਿਰ ਅਸੀਂ ਇਹਨੂੰ ਘਰੇ ਲੈ ਕੇ ਆ ਕੇ ਫਿਰ ਦੁਬਾਰਾ ਰੈਡੀ ਹੋ ਕੇ ਜਾਵਾਂਗੇ। ਥੋੜਾ ਟਾਈਮ ਹਰਮਨ ਸਾਡੇ ਨਾਲ ਸਪੈਂਡ ਕਰਨਗੇ, ਫਿਰ ਉਸ ਤੋਂ ਬਾਅਦ ਆਪਣੇ ਫਰੈਂਡਸ ਨਾਲ ਜਾਣਗੇ। ਹਰਮਨ ਆਪਣਾ ਬਰਥਡੇ ਫਰੈਂਡਸ ਨਾਲ ਹੀ ਕਰਦੇ ਹੁੰਦੇ ਨੇ ਸੈਲੀਬ੍ਰੇਟ। ਹਾਂ, ਕਿਹਦਾ ਬਰਥਡੇ ਰਬਾਬ ਅੱਜ ਹੈ? ਹੋਈ ਹੁਣ ਜਿਸ ਪਾਪਾ ਦਾ ਬਰਥਡੇ। ਜਿਸ ਦਿਨ ਦੀ ਹੁਣ ਸਕੂਲ ਜਾਣ ਲੱਗੀ ਹੈ ਨਾ, ਬਹੁਤ ਜ਼ਿਆਦਾ ਕੁਝ ਨਵੇਂ ਨਵੀਆਂ ਚੀਜ਼ਾਂ ਕਰਦੀ ਹੈ, ਡਾਂਸ ਡੂੰਸ, ਹੁਣ ਤਾਂ ਸਾਰਾ ਕੁਝ, ਮਤਲਬ ਕਾਫੀ ਐਕਟੀਵਿਟੀਜ਼ ਆ ਜਿਹੜੀਆਂ ਨਵੀਆਂ ਨਵੀਆਂ ਸਿੱਖ ਰਹੀ ਹੈ, ਜੋ ਕਿ ਵਧੀਆ ਗੱਲ ਵੀ ਹੈ, ਹਨਾ ਰਬਾਬ? ਮੈਮ ਬੁਲਾ ਰਹੇ ਨੇ ਨਾ ਤੈਨੂੰ। ਕਿਉਂ ਜਾਣਾ ਨਹੀਂ ਸਕੂਲ? ਜਾਵਾਂਗੇ ਆਪਾਂ, ਮੈਮ ਅੱਜ ਟੌਫੀ ਦੇਣਗੇ ਹਨਾ? ਕੀ ਕਹਿ ਰਹੇ ਸੀਗੇ ਮੈਮ, ਟੌਫੀ ਦੇਣਗੇ ਨਾ? ਗੁੱਡ ਗਰਲ ਹੈ ਤਾਂ ਜਾਂਦੀ ਹੁੰਦੀ ਹੈ ਸਕੂਲ 'ਚ। ਜਾਵਾਂਗੇ ਆਪਾਂ, ਹੁਣ ਚੱਲਦੇ ਹਾਂ, ਨਾਲੇ ਟੌਫੀਆਂ ਖਾਵਾਂਗੇ, ਫਿਰ ਆ ਕੇ ਕੇਕ ਕੱਟਾਂਗੇ ਪਾਪਾ ਦਾ। ਕਿਉਂ ਕਿਉਂ ਕਿਉਂ? ਹਾਂ, ਫਿਰ ਕੱਟਾਂਗੇ ਕੇਕ, ਰਬਾਬ ਨਾਲ ਹੀ ਕੱਟਾਂਗੇ। ਉਹ ਰਬਾਬ ਤੋਂ ਬਿਨਾਂ ਥੋੜੀ ਕੇਕ ਕੱਟਿਆ ਜਾ ਸਕਦਾ ਹੈ। ਕੱਟਾਂਗੇ, ਰਬਾਬ ਦੇ ਨਾਲ ਹੀ ਕੱਟਾਂਗੇ। ਪਹਿਲਾਂ ਸਕੂਲ ਜਾਵਾਂਗੇ, ਫੇਰ ਆ ਕੇ ਕੱਟਾਂਗੇ। ਹਾਂ, ਜੇ ਇਸ ਦੀ ਛੁੱਟੀ ਮਰਾ ਲਈਏ ਨਾ, ਫਿਰ ਐਵੇਂ ਹੁੰਦਾ ਵੀ ਅਗਲੇ ਦਿਨ ਥੋੜਾ ਔਖਾ ਹੁੰਦਾ ਜਾਣਾ। 2 ਤਾਂ ਘੰਟੇ ਲਾਣੇ ਹੁੰਦੇ ਨੇ। ਕੀ ਸਾਂਢ ਆ ਗਿਆ ਸੀ? ਅੱਛਾ, ਚਲ ਕੋਈ ਨਹੀਂ, ਚਲੋ ਚੱਲੀਏ ਫਿਰ ਸਕੂਲ।
ਇਹ ਕੀ ਹੋ ਰਿਹਾ?
ਰਬਾਬ, ਜਦੋਂ ਸਕੂਲ ਚੋਂ ਛੁੱਟੀ ਹੋ ਗਈ ਨਾ, ਫਿਰ ਆਪਾਂ ਚੀਜ਼ੀ ਖਾਣ ਜਾਵਾਂਗੇ, ਠੀਕ ਹੈ? ਸਕੂਲ ਵਾਲੀ ਗੱਲ ਨੂੰ ਅੱਜ ਹਾਂ ਹੀ ਨਹੀਂ ਕਰ ਰਹੀ।
ਦੇਖ ਲਾ ਹਨਾ, ਇਹਨੂੰ ਕੁਛ ਐ ਹੋ ਰਿਹਾ ਵੀ ਇਹ ਤਿਆਰ ਤਿਉਰ ਜਿਹਾ ਬੜਾ ਹੋ ਰਹੇ ਨੇ ਵੀ ਕਿਤੇ ਜਾਣਗੇ।
ਹਾਂ, ਇਹ ਤਾਂ ਬੇਟਾ ਸਾਂਭ ਕੇ ਰੱਖਣ ਵਾਲਾ ਹੈ।
ਇਹਨੂੰ ਸਮਝ ਤਾਂ ਆ ਗਈ ਗਗਨ, ਇਹਨੂੰ ਸਮਝ ਤਾਂ ਆ ਗਈ ਵੀ ਬਰਥਡੇ ਅੱਜ। ਨਹੀਂ ਪਤਾ।
ਪਤਾ ਤਾਂ ਹੈਗਾ ਹੈ। ਗਏ ਸੀ
ਰਬਾਬ, ਕਿੱਥੇ ਗਏ ਸੀ? ਸੈਰ ਕਰਨ।
ਖੈਰ ਖਾ
ਤੂੰ ਬੈਗ ਚੱਕ ਲਿਆ ਆਪਣਾ ਸਕੂਲ ਜਾਣ ਲਈ?
ਉਹ ਖੋਲ ਲੇਗੀ ਹੁਣੇ।
ਚਲੋ ਵਧੀਆ, ਗੁੱਡ ਗੱਲ ਹੈ ਨਾ। ਰਬਾਬ ਤਾਂ ਅੱਜ ਪੜ੍ਹ ਕੇ ਆਇਓ, ਠੀਕ? ਕੀ ਪੜ੍ਹ ਕੇ ਆਉਂਗੇ ਹੈ?
ਕੀ ਪੜ੍ਹ ਕੇ ਆਉਂਗੀ?
ਕੱਲ ਫਿੰਗਰਸ ਤੇ ਦੱਸਿਆ ਸੀਗਾ ਉਹਨਾਂ ਨੇ।
ਫਿੰਗਰਸ, ਨਾਲੇ ABC ਕਹਿਣੀ ਹੁੰਨੀ ਆ।
ਤੂੰ ਜਿਹੜਾ ਕੁਝ ਸਿੱਖ ਰਹੀ ਹੈ, ਤੈਨੂੰ ਸਾਰਾ ਕੁਝ ਪਹਿਲਾਂ ਹੀ ਆਉਂਦਾ।
ਯਾਰ ਵਧੀਆ, ਵੈਸੇ ਵਧੀਆ ਸਿਖਾਉਂਦੇ ਨੇ ਯਾਰ ਡੇਲੀ ਮੈਡਮ ਜੋ ਕੁਝ ਭੇਜਦੇ ਨੇ।
ਪਹਿਲਾਂ ਮੈਨੂੰ ਐਵੇਂ ਸੀ ਵੀ ਥੋੜਾ ਬਹੁਤਾ ਬਸ ਉੱਠਣਾ ਬੈਠਣਾ ਸਿੱਖੂਗੀ ਥੋੜਾ ਬਹੁਤਾ ਬਸ, ਪਰ ਨਹੀਂ, ਵਧੀਆ ਕਰਵਾ ਰਹੇ ਨੇ।
ਟਾਈਮ ਹੋ ਰਿਹਾ 11:50 ਤੇ ਇੱਧਰ ਗਗਨ ਨੇ ਕਰਾ ਲਈ ਆਪਣੀ ਡੈਂਟਿੰਗ ਫੈਂਟਿੰਗ। ਡੈਂਟਿੰਗ ਫੈਂਟਿੰਗ ਹੀ ਹੁੰਦਾ ਗਾ। ਦੇਖ ਲਾ, 2 ਘੰਟੇ ਬਾਈ ਬਹੁਤ ਔਖਾ ਬੈਠਣਾ ਸੱਚੀ। ਬਾਹਲਾ।
ਜਦੋਂ ਜਮਾ ਹੀ ਥ੍ਰੈਡਿੰਗ ਦੇ ਵਾਲ ਹੋ ਜਾਂਦੇ ਨੇ ਜਦ ਜਦ ਜਾਂਦੇ ਨੇ।
ਤੇ ਤੇ ਇੱਧਰ ਰਬਾਬ ਨੇ ਨਾ ਅੱਜ ਜਦੋਂ ਮੈਂ ਲੈ ਕੇ ਆਇਆ ਸਕੂਲ ਦੇ ਅੰਦਰੋਂ, ਰੋਵੇ ਪਿਆਰੀ। ਮੈਡਮ ਕਹਿੰਦੇ ਅੱਜ ਇਹਦੀ ਫਰੈਂਡ ਨਹੀਂ ਆਈ, ਤਾਂ ਕਰਕੇ ਉਹ ਕਰ ਰਹੀ ਹੈ।
ਤਕਦੀਰ ਨਹੀਂ ਆਈ ਸੀ।
ਹੁਣ ਤੇ ਅੰਦਰ ਜਾ ਕੇ ਆਂਟੀ ਨੂੰ ਕਹਿੰਦੀ ਵੀ ਮੰਮਾ ਕਿੱਥੇ ਨੇ, ਕਿਉਂਕਿ ਅੱਗੇ ਹਾਂ, ਕਿਉਂਕਿ ਅੱਗੇ ਇਹਨੂੰ ਐਵੇਂ ਹੁੰਦਾ ਵੀ ਨਾ ਵੀ ਮੇਰੇ ਮੰਮਾ ਲੈਣ ਆਉਂਦੇ ਨੇ, ਵੀ ਅੱਜ ਉਹ ਕਿੱਥੇ ਗਏ।
ਹਰਮਨ ਗਏ ਸੀਗੇ ਅੰਦਰ ਲੈਣ।
ਮੈਡਮ ਕਹਿੰਦੇ ਅੱਛਾ, ਵੀ ਯੂਜ਼ ਟੂ ਹੋ ਗਈ ਹੁਣ ਇਹ ਵੀ ਉਹ ਲੈਣ ਆਉਂਦੇ ਨੇ ਰੋਜ਼। ਰਬਾਬ, ਹੁਣ ਕਦੇ ਕਦੇ ਤੈਨੂੰ ਮੈਂ ਲੈਣ ਜਾਇਆ ਕਰੂੰ, ਠੀਕ ਹੈ, ਅੰਦਰ।
ਫਿਰ ਕਿਹਾ ਕਰੇਗੀ ਮੰਮਾ ਕਿੱਥੇ ਨੇ।
ਅੱਜ ਪਟਿਆਲੇ 'ਚ ਜਾਮ ਹੀ ਬਹੁਤ ਲੱਗ ਰਿਹਾ। ਗਗਨ, ਕੀ ਚੱਕਰ ਹੈ? ਤੈਨੂੰ ਉੱਥੇ ਕਾਰੀਗਰ ਵੀ ਕਹਿ ਰਹੇ ਸੀ ਹਨਾ, ਅੱਜ ਕਾਹਦੀ ਹੜਤਾਲ ਹੈ?
ਪਤਾ ਨੀ ਕਾਹਦੀ, ਉੱਧਰ ਗਏ ਹੀ ਨਹੀਂ ਹੈਗੇ ਹੁਣ ਤਾਂ ਅਸੀਂ।
ਬਹੁਤ ਜ਼ਿਆਦਾ ਜਾਮ ਲੱਗ ਰਿਹਾ ਬਈ, ਦੁਕਾਨਾਂ ਦੁਕਾਨਾਂ ਵੀ ਅੱਜ ਬੰਦ ਨੇ ਕਾਫੀ। ਰਬਾਬ, ਕੀ ਖਾਓਗੇ? ਇੱਧਰ ਆ ਜਾਓ, ਕੀ ਖਾਓਗੇ? ਹੈ ਲੈ ਦੇਖੀ, ਇੱਕੋ ਚੀਜ਼ ਹੁੰਦੀ ਹੈ ਕਾਰ 'ਚ, ਕਹਿੰਦੀ ਪੀਜ਼ਾ। ਓਏ ਰਬਾਬ, ਕੀ ਖਾਓਗੇ? ਇਹ ਨਹੀਂ ਕੁਛ ਨਹੀਂ ਖਾਂਦੇ? ਚੱਲ ਠੀਕ ਹੈ, ਕਹਿੰਦੀ ਨਾ। ਤੇ ਅੱਜ ਆਇਆ ਜੀ ਮੌਕਾ, ਬਹੁਤ ਟਾਈਮ ਬਾਅਦ ਆਇਆ ਹਨਾ ਗਗਨ? ਪਹਿਲਾਂ ਆਏ ਸੀਗੇ, ਕਾਫੀ ਟਾਈਮ ਬਾਅਦ ਆਏ। ਚਲੋ ਹੁਣ ਕਿਉਂਕਿ ਸਾਨੂੰ ਕੋਈ ਯਾਦ ਹੀ ਨਹੀਂ ਆ ਰਿਹਾ ਵੀ ਕਿਹੜੇ ਜਾਈਏ, ਤਕਰੀਬਨ ਖਤਮ ਜੇ ਹੋ ਗਏ ਸਾਰੇ ਹਨਾ ਪਟਿਆਲੇ ਦੇ ਆਪਣੇ।
ਤੇ ਆਹ ਵਾਲਾ ਸੂਟ ਹੈਗਾ, ਇਹ ਮੈਨੂੰ ਭੇਜਿਆ ਹੈ ਰਾਣੀ ਬਾਗ ਬਾਈ ਰਮਨਦੀਪ ਕੌਰ ਨੇ। ਇਹਨਾਂ ਦਾ ਜਿਹੜਾ ਨੰਬਰ ਆ, ਅਸੀਂ ਮੈਂਸ਼ਨ ਕਰ ਦਾਂਗੇ। ਸੂਟ ਦੀ ਜਿਹੜੀ ਡਿਟੇਲਿੰਗਸ ਨੇ ਨਾ, ਕਾਫੀ ਜ਼ਿਆਦਾ ਵਧੀਆ ਨੇ ਤੇ ਇਹਨਾਂ ਦਾ ਨੰਬਰ ਅਸੀਂ ਮੈਂਸ਼ਨ ਕਰ ਦਾਂਗੇ, ਤੁਸੀਂ ਉੱਥੇ ਜਾ ਕੇ ਮੈਸੇਜ ਕਰ ਲਿਓ ਜਾਂ ਫੋਨ ਕਰ ਲਿਓ। ਬਹੁਤ ਸੋਹਣੇ ਡਿਟੇਲਸ ਨਾਲ ਕੰਮ ਕਰਦੇ ਨੇ ਹਨਾ, ਤੁਸੀਂ ਇਹਨਾਂ ਨਾਲ ਕੰਟੈਕਟ ਜ਼ਰੂਰ ਕਰਿਓ ਤੇ ਇਹਨਾਂ ਦਾ ਪੇਜ ਵੀ ਚੈੱਕ ਕਰਿਓ ਇੰਸਟਾਗ੍ਰਾਮ ਤੇ।
ਆ ਜਾਓ। ਲਓ ਜੀ, ਟਾਈਮ ਹੋ ਰਿਹਾ 1:02, ਸਾਰਾ ਭਰਿਆ ਪਿਆ ਬਈ ਰੈਸਟੋਰੈਂਟ ਹਨਾ। ਦੇਖ ਲਗਾ ਗਗਨ, ਇੱਕ ਵੀ ਟੇਬਲ ਨਹੀਂ ਖਾਲੀ, ਸਾਨੂੰ ਆ ਅੱਗੇ ਟੇਬਲ ਮਿਲਿਆ ਹੈ।
ਪਟਿਆਲੇ 'ਚ ਸਿਰਫ ਇੱਕ ਦੋ ਹੀ ਨੇ ਜਿਹੜੇ ਕਦੇ ਪਿੱਟੇ ਨਹੀਂ ਹੈਗੇ, ਮਤਲਬ ਚੱਲੀ ਜਾ ਰਹੇ ਨੇ। ਇੱਕ ਬੋਸਟਨ ਬਾਈਟਸ।
ਇੱਕ ਬੋਸਟਨ ਬਾਈਟ, ਇੱਕ ਮੌਕਾ ਹੈ, ਜ਼ਿਆਦਾਤਰ ਦੋ ਇਹ ਪਿੱਟੇ ਹੀ ਨਹੀਂ ਹੈਗੇ, ਕਾਫੀ ਟਾਈਮ ਪੁਰਾਣੇ ਨੇ। ਉਹ ਤਾਂ ਚੱਲ ਹੈ ਹੀ ਨੇ।
ਸਦਾਬਹਾਰ ਹੀ ਹੈ।
ਤੇ ਦੇਖ ਲਾ ਬਈ ਕੀ ਆਰਡਰ ਕਰਨਾ ਇਹਦੇ ਚ। ਰਬਾਬ, ਕੀ ਖਾਣਾ? ਕੀ ਖਾਣਾ? ਕੀ ਖਾਣਾ? ਪੀਜ਼ਾ ਹੈ। ਅੱਜ ਬੋਲ ਸ਼ਰਮਾਉਂਦੀ ਆ ਜਾਣ ਕੇ ਕੈਮਰੇ ਦੇ ਅੱਗੇ ਆ ਕੇ ਨਾ। ਨੀਤ ਦੇਖੀ, ਨੀਤ, ਕੁੜੀ ਦੀ ਨੀਤ, ਨੀਤ ਦੇਖੀ।
ਜਿਹੜੀ ਸਵੇਰੇ ਵਾਲੀ ਕੱਪੜੇ ਸੀਗੇ ਨਾ, ਉਹ ਟੌਪ ਇੰਨੀ ਸੋਹਣੀ ਲੱਗ ਰਹੀ ਸੀ, ਇਹਦੇ ਕੁੜੀਆਂ ਵਾਲੇ ਕੱਪੜੇ ਘੱਟ ਆਉਂਦੇ ਨੇ, ਉਹ ਇੰਨੀ ਜੱਚ ਰਹੀ ਸੀਗੀ ਨਾ, ਉਹਦੇ ਸਬਜ਼ੀ ਡੋਲੀ ਹੁਣ ਧੋ ਕੇ ਆਈ ਆ ਤੇ ਹਲਦੀ ਦੇ ਦਾਗ ਉਤਰੇ ਹੀ ਨਹੀਂ ਹੈਗੇ।
ਇਹਦੇ ਚੋਂ ਛੱਡਣਾ ਨਹੀਂ ਹੈਗਾ ਕੁਝ ਵੀ, ਠੀਕ ਆ। ਤੇ ਆ ਕੀ ਨੇ ਗਗਨ ਇਹ?
ਨਾਚੋ।
ਇਹ ਪਹਿਲੀ ਵਾਰ ਟਰਾਈ ਕਰ ਰਹੇ ਹਾਂ। ਤੇ ਰਬਾਬ ਦੀਆਂ ਫਰਾਈ ਬਿਲਕੁਲ ਐਂਡ ਤੇ ਆਈਆਂ ਨੇ, ਕਿਹਾ ਐਵੇਂ ਸੀ ਵੀ ਪਹਿਲਾਂ ਲਿਆ ਦਿਓ, ਹਨਾ ਰਬਾਬ?
ਇਸ ਵਾਰੀ ਪੀਜ਼ਾ ਕੈਂਸਲ ਹੀ ਕਰਤਾ ਸੀ, ਪਰ ਮੈਂ ਪੀਜ਼ਾ ਮੰਗ ਰਹੀ ਸੀਗੀ, ਉਹ ਕਹਿੰਦੇ ਓਵਨ ਖਰਾਬ ਹੋ ਗਿਆ।
ਤੇ ਇੱਧਰ ਮੇਰਾ ਤਾਂ ਮੌਕਟੇਲ ਹੈ ਤੇ ਗਗਨ ਦੀ ਕਾਫੀ ਹੈ। ਕਾਫੀ ਨਾਲੇ ਬੰਦ ਹੈ ਤਾਂ ਵੀ ਚੱਲੀ ਜਾਂਦੀ ਹੈ ਫਿਰ।
ਮੈਂ ਜਾਂ ਰੋਜ਼ ਨਹੀਂ ਪੀ ਰਹੀ।
ਛੱਡ ਤਾਂ ਨਾ ਦੇਖ, ਕਹਿੰਦੀ ਸੀ ਖਾ ਲੂੰਗੀ। ਰਬਾਬ, ਉਧਰ ਤਾਂ ਮੇਰਾ ਪੁੱਤ ਚੰਗਾ ਆ, ਖਾ ਤਾਂ ਰਿਹਾ, ਚਾਹੇ ਥੋੜਾ ਥੋੜਾ ਖਾ ਰਹੀ ਹੈ। ਆ ਪਿਆ ਛੱਡਿਆ ਬਈ, ਨਾਲੇ ਇੰਨਾ ਵਧੀਆ ਸਵਾਦ ਕਿੰਨਾ ਹੈ ਨਾ, ਨਾਲੇ ਤਾਂ ਵੀ ਛੱਡ ਦੇ, ਢਿੱਡ ਭਰਾ ਲੈ ਇਹਨੂੰ, ਖਾ ਲੈ ਚਾਹੇ। ਇਹਦੀ ਸਵੇਰ ਦੀ ਦੂਜੀ ਟੀ-ਸ਼ਰਟ ਨਵੀਂ ਆ ਜਿਹੜੀ ਖਰਾਬ ਕਰ ਲਈ। ਇੱਥੇ ਕਹਿੰਦੀ ਜਿੰਗਾ। ਰੋ ਵਿਨਰ ਹੋ ਗਏ ਤੁਸੀਂ ਹਨਾ? ਡੀਏ ਆ ਕੀ ਕੀਤਾ?
ਕੋਈ ਕੱਪੜਾ ਇਹਦਾ ਐਵੇਂ ਦਾ ਨਹੀਂ ਹੈਗਾ।
ਦੋਨੋਂ ਨਵੀਆਂ ਟੀ-ਸ਼ਰਟ ਅੱਜ।
ਇੱਕ ਜਾਂ ਦੋ ਵਾਰ ਪਾ ਕੇ ਹੀ ਖਰਾਬ।
ਰਬਾਬ ਕੀ ਕੀਤਾ ਇਹ? ਰਬਾਬ ਕਰੀ ਬਾਈ ਟ੍ਰੇਨ ਨੂੰ ਬਾਏ। ਰਬਾਬ ਦੀ ਤਾਂ ਅੱਜ ਝੱਟ ਲੱਗੇ, ਉਹ ਜਿਹੜੇ ਹੁੰਦੇ ਨੇ ਮੰਗਣ ਵਾਲੇ ਹੁੰਦੇ ਨੇ, ਉਹ ਆ ਗਈ। ਰਬਾਬ ਨੇ ਲਾਤੀ ਸਪੀਡ, ਉਰੇ ਬੈਠੀ ਸੀ ਪਿੱਛੇ ਨੂੰ ਮੰਮਾ ਮੰਮਾ। ਰਬਾਬ ਬੌਲੇ ਬੇਬੇ ਨੂੰ ਫੜਾ ਦੂੰਗਾ ਤੈਨੂੰ ਮੈਂ ਜੇ ਰੋਈਆਂ ਅੱਗੇ ਤੋਂ। ਲਓ ਬਾਈ, ਤੇ ਹੁਣ ਆ ਗਏ ਆਪਾਂ ਨੀਮਰਾਣਾ। ਇੱਥੇ ਕਿਉਂ ਆਇਆ ਉਹ ਵੀ ਤੁਹਾਨੂੰ ਦੱਸਦੇ ਆ। ਇਹ ਲੋਕੇਸ਼ਨ ਵੈਸੇ ਘੈਂਟ ਬੜੀ ਹੈ। ਇੱਥੇ ਆਇਆ ਗਗਨ, ਕਾਹਦੇ ਲਈ ਆਇਆ?
ਬਰਾਊਨੀ ਵਿਦ ਆਈਸਕ੍ਰੀਮ ਖਾਣ। ਇਹਨਾਂ ਦੀ ਇਹ ਆਪਣੀ ਤਿਆਰ ਕਰਦੇ ਨੇ, ਰੈਸਿਪੀ ਵੀ ਨਹੀਂ ਦੱਸਦੇ ਹੁੰਦੇ ਕਿਸੇ ਨੂੰ। ਤੇ ਬਸ ਇੱਕ ਇਹਨਾਂ ਦਾ ਫੂਡ ਨਹੀਂ ਇੰਨਾ ਵਧੀਆ ਹੁੰਦਾ ਹੈਗਾ। ਹਾਲਾਂਕਿ ਅਸੀਂ ਸਭ ਤੋਂ ਜ਼ਿਆਦਾ ਉਰੇ ਹੀ ਆਏ ਆ ਹੁਣ ਤੱਕ ਹਨਾ, ਸਾਡੀ ਪ੍ਰੀ ਵੈਡਿੰਗ ਵੀ ਇੱਥੇ ਹੀ ਹੋਈ ਸੀਗੀ। ਪਰ ਬਰਾਊਨੀ ਵਿਦ ਆਈਸਕ੍ਰੀਮ ਇੱਕ ਵਾਰ ਜੇ ਤੁਸੀਂ ਉਰੇ ਆਓ ਹਨਾ ਤਾਂ ਜ਼ਰੂਰ ਖਾ ਕੇ ਦੇਖਿਓ।
ਇੱਕ ਵਾਰ ਇੱਕ ਵਾਰ ਖਾ ਕੇ ਦੇਖਿਓ ਇੱਥੇ ਇਹਨਾਂ ਦੀ ਆਈਸਕ੍ਰੀਮ ਹੁੰਦੀ ਨੇ ਜਿਹੜੀ ਜਿਵੇਂ ਆਪਣੇ ਘਰੇ ਬਾਹਲਾ ਸਿਰਾ ਹੁੰਦੀ ਹੈ ਜਿਹੜੀ ਬਰਾਊਨੀ ਦੇ ਨਾਲ ਜਿਹੜੀ ਆਈਸਕ੍ਰੀਮ ਹੁੰਦੀ ਆ, ਉਹ ਬਾਹਲੀ ਸਿਰਾ ਹੁੰਦੀ ਆ।
ਉਹ ਇਸ ਤੋਂ ਵਧੀਆ ਕਿਸੇ ਦੀ ਨਹੀਂ ਹੈਗੀ। ਬਰਾਊਨੀ ਵਿਦ ਹਲੇ ਸਾਡੇ ਹੋਰ ਵੀ ਕਾਫੀ ਜ਼ਰੂਰੀ ਕੰਮ ਪਏ ਨੇ, ਪਰ ਅਸੀਂ ਉਹ ਛੱਡ ਕੇ ਬਰਾਊਨੀ ਵਿਦ ਆਈਸਕ੍ਰੀਮ ਖਾਣ ਆਏ ਹਾਂ। ਚੱਲੀਏ, ਬਾਏ। ਕੀ ਖਾਣਾ ਰਬਾਬ?
ਆਈਸਕ੍ਰੀਮ।
ਉਹ ਵੈਸੇ ਕੱਲ ਬਿਮਾਰ ਹੋ ਰਹੀ ਹੈ, ਦਵਾਈ ਦਵਾ ਕੇ ਲਿਆਂਦੇ ਕੱਲ ਸ਼ਾਮ, ਹੁਣ ਕਹਿੰਦੀ ਆਈਸਕ੍ਰੀਮ। ਯਾਦ ਆ ਗਿਆ ਕੁਛ ਇੱਥੇ?
ਹਾਂ, ਉਦੋਂ ਇੰਨਾ ਨਹੀਂ ਸੀਗਾ, ਮਤਲਬ ਇੰਨਾ ਕਰੇਜ਼ ਨਹੀਂ ਸੀ ਨੀਮਰਾਣਾ ਦਾ।
ਹਾਂ,
ਨਹੀਂ, ਜਦੋਂ ਆਪਣੀ ਪ੍ਰੀ ਵੈਡਿੰਗ ਹੋਈ ਆ, ਉਦੋਂ ਇੰਨਾ ਜ਼ਿਆਦਾ ਕਰੇਜ਼ ਬਹੁਤ ਘੱਟ ਪਤਾ ਸੀਗਾ ਲੋਕਾਂ ਨੂੰ।
ਬਹੁਤ ਘੱਟ ਪਤਾ ਸੀ। ਮੇਰੇ ਸਰਕਲ 'ਚ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਪਤਾ ਸੀ ਇਹਦੇ ਬਾਰੇ। ਬਾਬਾ ਜੀ ਦੇ ਫੋਟੋ।
ਹੂੰ।
ਆਹ ਦੇਖੀ। ਜਿਹੜਾ ਦੀਪ ਸਿੱਧੂ ਬਾਈ ਸੀਗਾ, ਸਾਨੂੰ ਇੱਥੇ ਮਿਲਿਆ ਸੀਗਾ।
ਹੂੰ।
ਹੁਣ ਤਾਂ ਸ਼ਹੀਦ ਹੋ ਗਏ ਉਹ। ਇੱਥੇ ਮਿਲੇ ਸੀਗੇ ਆਹ ਜਗ੍ਹਾ ਤੇ।
ਖਾਣੀ ਖਾਣੀ। ਲੈ ਖੜ ਜਾ, ਨੀਚੇ ਖੜ ਜਾ, ਫਿਰ ਮੰਮਾ ਖਵਾ ਦੇਣਗੇ। ਥੋੜੀ ਤੋੜ ਕੇ ਦੇ ਮੂੰਹ ਚ ਪਾ ਦੋ। ਆ ਜਾ, ਇੱਥੇ ਆ ਜਾ। ਲੈ ਫੜ, ਲੈ ਫੜ। ਮੰਮਾ ਨੂੰ ਕਹਿ ਜਮੀ।
ਰਬਾਬ, ਇਹ ਕੀ ਬਣ ਗਿਆ ਤੂੰ? ਏ ਬੀਬੋ ਰਾਣੀ ਬਣ ਗਈ ਸੀ। ਚਲੋ ਜੱਫੀ ਪਾਓ ਭੈਣਾ ਭੈਣਾ ਜੱਫੀ। ਮੈਨੂੰ ਤੇਰਾ ਕਿਉਂ ਮੂੰਹ ਉਤਰਿਆ ਪਿਆ ਪੁੱਤ? ਹੈਪੀ ਬਰਥਡੇ ਕਰੇਂਗੀ ਪਾਪਾ ਦਾ? ਆਹ ਦੇਖ ਬਈ, ਕਾਂਟੇ ਮਾਟੇ ਦੇਖ ਰਬਾਬ ਦੇ ਮਾਰੇ ਹੋਏ। ਆ ਕੀ ਕੁਛ ਕਰਿਆ ਹੋਇਆ ਨੇ ਕੁੜੀ ਨੇ। ਰਬਾਬ, ਇਹ ਤੂੰ ਕਾਂਟੇ ਮਾਟੇ ਕਿਉਂ ਮਾਰੇ ਨੇ ਐਨੇ? ਮੈਨੂੰ ਕਿਹਨੇ ਮਾਰੇ ਨੇ? ਮੈਨੂੰ ਅੱਜ ਕਿਵੇਂ ਹੋਈ ਪਈ ਡਾਊਨ ਜੀ? ਤੂੰ ਮਾਰਦੇ ਨਹੀਂ ਹੁੰਦੇ ਪੁੱਤ। ਦੇਖੀ ਕਾਂਟੇ ਮਾਟੇ ਕਿੰਨੇ ਮਾਰਤੇ। ਹੁਣ ਹੈਪੀ ਬਰਥਡੇ ਦੱਸੋ ਕਿਵੇਂ ਕਰੋਗੇ ਪਾਪਾ ਦਾ? Birthday to you. ਮੈਨੂੰ ਤੈਨੂੰ ਕੀ ਹੋ ਗਿਆ? ਹੈਪੀ ਬਰਥਡੇ ਕਰੀ ਪੁੱਤ, ਕਰੀ, ਫਿਰ ਕੇਕ ਦਊਂਗਾ ਤੈਨੂੰ। ਚਲੋ ਹੈਪੀ ਬਰਥਡੇ ਕਰੋ ਪਹਿਲਾਂ। ਇਹਨਾਂ ਕਰਕੇ, ਦੋਵਾਂ ਕਰਕੇ ਕੇਕ ਲਿਆਉਣਾ ਪੈਂਦਾ ਵੀ ਵਿਚਾਰੀਆਂ ਚਲੋ ਖੁਸ਼ ਹੋਣਗੀਆਂ ਨਾ। ਚਲੋ ਫੂਕ ਮਾਰੋ ਅੱਜ ਦੋ। ਨੀਚੇ ਉਤਰ ਵਾ ਮੈਨੂੰ ਮਾਰ। ਚਲੋ ਮਾਰ।
ਜ਼ੋਰ ਕੇ, ਜ਼ੋਰ ਕੇ।
ਚਲੋ ਇੱਕ ਰਹਿ ਗਈ, ਇੱਕ ਰਹਿ ਗਈ ਮੈਨੂੰ।
ਚਲੋ, happy birthday to you, happy birthday to you.
ਲੈ, ਉਹ ਥੋੜੀ ਜਿਹੀ ਰਹਿੰਦੀ ਹੈ ਰਵਾ ਉਹਨੂੰ ਵੀ। ਚਲੋ ਆਜੋ, ਕੇਕ ਆਜੋ ਆਜੋ, ਪਹਿਲਾਂ ਇੱਥੇ ਆਓ, ਇੱਥੇ ਫੜੋ, ਪਾਪਾ ਦਾ ਹੱਥ ਫੜੋ।
ਚਲੋ ਖਿਲਾ ਦਿਓ ਇਹਨਾਂ ਨੂੰ।
ਚਲੋ।
Happy birthday to you, happy birthday to you.
ਉਧਰ ਮੰਮਾ ਨੂੰ ਕਹਿ ਕਿ ਮੰਮਾ ਸਾਡੀ ਫੋਟੋ ਖਿੱਚ ਦੋ।
ਬਾਅਦ ਚੋਂ ਖਿੱਚ ਦੋ। ਪਹਿਲਾਂ ਕੇਕ ਤਾਂ ਖਿਲਾ ਦਿਓ ਪਾਪਾ ਨੂੰ।
ਚੱਲ ਚਲੋ ਤੁਹਾਨੂੰ ਖਵਾਵਾਂ, ਚਲੋ ਖਵਾਵਾਂ ਤੁਹਾਨੂੰ।
ਪਾਪਾ ਨੂੰ ਖਿਲਾ ਦਿਓ ਪਹਿਲਾਂ।
ਚਲੋ ਪਹਿਲਾਂ ਪਾਪਾ ਨੂੰ ਖਵਾਓ ਤੁਸੀਂ ਅੱਜ। ਹਾਂ,
ਖਿਲਾਤਾ ਓਏ, ਇਹ ਤਾਂ ਸਿਆਣੀ ਹੈ।
ਕਿੱਥੇ ਖਵਾਇਆ ਲੈ?
ਉਹ ਨਹੀਂ ਲਾ ਰਹੀ ਹੈ ਹਲੇ, ਥੋੜਾ ਜਿਹਾ ਲੱਗਿਆ ਹੋਇਆ ਸੀਗਾ।
ਹੁਣ ਮੀਨੂ ਦੀ ਵਾਰੀ। ਹਾਂ, ਮੀਨੂ ਨੂੰ ਦੇ ਦੇ, ਮੀਨੂ ਨੂੰ ਦੇ ਦੇ।
ਅੱਜ ਅੱਜ।
ਹਾਂ, ਮੀਨੂ ਨੂੰ ਦੇ ਦੇ। ਹਾਂ, ਗੁੱਡ ਗਰਲ।
ਹਾਂ ਏ ਗੁੱਡ ਗਰਲ। ਚਾ ਮੈਨੂੰ ਤੂੰ Rabaab ਨੂੰ ਦੇ ਦੇ।
ਹੁਣ ਮੀਨੂ Rabaab ਨੂੰ ਖਵਾ ਦੇ ਤੂੰ।
ਓਏ ਉਹਦਾ ਆਪੇ ਮੂੰਹ ਸਾਫ਼ ਕਰੇ ਮੂੰਹ।
ਓਏ, ਮੂੰਹ ਤੇ ਮਾਰ ਲਿਆ ਚਾਕੂ ਵੀ ਮੂੰਹ ਤੇ। ਲੈ ਖਵਾ ਦੇ ਹੁਣ। ਮੂੰਹ ਤੇ ਵੱਜਿਆ, ਹੁਣ ਫੜਾ ਰਹੀ ਹੈ ਉਹਨੂੰ।
ਅੱਜ ਕੇਕ ਸੈਰੇਮਨੀ ਚ ਡੈਡੀ ਵੀ ਸ਼ਾਮਲ ਹੈਗੇ ਨੇ,
ਪਾਪਾ ਨੂੰ ਖਵਾ ਦੇ ਮੈਨੂੰ।
ਆ ਦੇਖ।
ਅੱਗੇ ਡੈਡੀ ਹੁੰਦੇ ਨਹੀਂ।
Thank you. ਮੈਨੂੰ Rabaab ਨੂੰ ਵੀ ਖਵਾ ਦੇ। ਚਲ Rabaab ਨੂੰ ਵੀ ਖਵਾ।
ਮੈਂ ਕਹਿ ਰਹੀ ਸੀ ਕਿ ਬਿਲਕੁਲ ਸਭ ਤੋਂ ਛੋਟੇ ਵਾਲਾ ਕੇਕ ਲਿਆਏ, ਫੇਰ ਵੀ ਬੜਾ ਹੀ ਆ ਗਿਆ।
ਉਹ ਬੜਾ ਸਵਾਦ ਕੇਕ ਆ ਓਏ। ਇੱਥੋਂ ਅਸੀਂ ਮਤਲਬ ਪਹਿਲੀ ਵਾਰ ਲਿਆਏ ਆ ਇਹ ਬੇਕਰੀ ਚੋਂ, ਬਹੁਤ ਸਵਾਦ ਆ ਬਾਈ।
ਕਿਹੜੀ ਸੀਗੀ ਇਹ? ਉਧਰ ਵਾਲੀ ਸੀਗੀ ਇਹ ਕੁਆਲਿਟੀ।
ਕੁਆਲਿਟੀ ਬੇਕਰੀ। ਲੈ ਚਲੋ ਮੰਮੀ ਨੂੰ ਖਵਾਓ। ਹਾਂ, ਮੀਨੂ ਨੂੰ ਖਵਾ ਦੋ ਪਹਿਲਾਂ, ਮੀਨੂ ਨੂੰ ਖਵਾ ਦੋ। ਚਲੋ ਹੁਣ ਪਹਿਲਾਂ ਮੀਨੂ ਖਵਾ।
ਸਿੱਧਾ ਉਹਦਾ ਹੱਥ ਨਾ ਮਾਰ।
ਖਵਾ ਦੋ।
ਆਪਦਾ ਮੂੰਹ ਕੱਢ ਲੈ।
ਚਲੋ।
ਚਲੋ ਹੁਣ ਮੰਮੀ ਨੂੰ ਖਵਾਓ।
ਲੈ ਪਾਪਾ ਨੂੰ ਖਵਾਈਏ, ਪਾਪਾ ਨੂੰ ਖਵਾਈਏ।
ਉਹ ਤੇਰੀ, ਇਹ ਤਾਂ ਬਸ ਨਾ ਚੱਲੀ ਜਾਊ ਕੰਮ। ਚਲੋ ਆਈ।
ਚਲੋ ਵੀ।
ਲੈ ਫੜ।
ਮੈਨੂੰ ਯੰਮੀ ਆ, ਯੰਮੀ ਹੈ। ਮੈਨੂੰ ਨੂੰ ਪਤਾ ਚੱਲ ਜਾਂਦਾ ਵੀ ਕੈਮਰਾ ਚੱਲ ਰਿਹਾ।
ਔਰ ਬਾਹਰ ਪਤਾ ਨਹੀਂ ਕੀ ਕਰ ਰਹੀ ਆ ਉਹ ਕੁੜੀ ਆ।
Rabaab ਕੋਈ ਗਲਤ ਹਰਕਤ ਨਹੀਂ ਕਰਨੀ ਹੈਗੀ, ਪੁੱਠੀਆਂ ਸਿੱਧੀਆਂ ਚੀਜ਼ਾਂ ਨਹੀਂ ਚੱਕਣੀਆਂ।
ਹੱਥ ਧੋਣ ਲੈ ਫੜ। ਚਲੋ ਬਾਈ,
ਨਾ ਮੈਂ ਤੁਹਾਨੂੰ ਤਾਂ ਖਿਲਾ ਦਵਾਂ।
ਲੈ ਬਾਈ। ਚਲੋ ਬਾਈ, ਅੱਗੇ ਹੁਣ ਹਲੇ ਹੋਰ ਦਿਨ ਪਿਆ। ਟਾਈਮ ਹੋ ਰਿਹਾ 3:44 ਮਿੰਟ।
ਅਸਲੀ ਦਿਨ ਤਾਂ ਪਿਆ ਹਲੇ ਤੁਹਾਡਾ, ਅਸਲੀ ਦਿਨ ਤਾਂ ਪਿਆ ਤੁਹਾਡਾ ਹਲੇ।
ਤੇ ਚਲੋ ਅੱਗੇ ਮਿਲਦੇ ਆ ਫਿਰ। ਲੈ ਬਾਈ, ਰੰਗ ਬਰੰਗਾ ਕੇਕ।
ਹੈਪੀ ਬਰਥਡੇ ਹਰਮਨ ਭਾਈ ਦਾ। ਕੱਟੋ ਕੇਕ ਬਈ।
ਜਦ ਯਾਰ ਹਨਾ ਛੋਟੇ ਛੋਟੇ ਹੁੰਦੇ ਸੀ ਉਦੋਂ ਤਾਂ ਜੀ ਜਾ ਕਰਦੇ ਸੀ ਐ ਕੱਟੀ ਐ ਹਨਾ।
ਹਾਂ, ਹੁਣ ਵੀ ਤਾਂ
ਹੈ
ਓਏ ਹੁਣ ਮੈਂ ਕੀ ਕਰਾਂ ਓਏ?
ਛੋਟਾ ਹੀ ਐ।
ਓਏ ਕੇਕ ਖਵਾ ਦੋ, ਹੁਣ ਮੈਂ ਕੀ ਕਰਾਂ ਓਏ?
ਕਾਲਾ ਫਿਰ ਸਾਹਮਣੇ ਪਿਆ। ਹਾਂ ਬਾਈ, ਜੈਡ ਬਲੈਕ, ਉਹ ਜੈਡ ਬਲੈਕ,
ਇਹ ਕੈਮਰੇ ਨੇ ਇਹਨਾਂ ਦੇ ਬਾਈ ਬੰਦ।
ਕੌਣ ਜੈਡ ਬਲੈਕ?
ਤੁਸੀਂ ਦੋਵੇਂ ਹੋ ਜੈਡ ਬਲੈਕ।
ਆ ਚਮਕ ਮਾਰ ਰਿਹਾ ਮੈਂ, ਦੇਖ ਲੈ ਰੰਗ ਕਿਹੋ ਜਿਹਾ ਮੇਰਾ, ਲਿਸ਼ਕਾਂ ਹੀ ਮਾਰ ਰਿਹਾ ਮੈਂ ਤਾਂ।
ਸਹੀ ਗੱਲ ਹੈ, ਜੈਡ ਬਲੈਕ ਹੈ ਫਿਰ।
ਉਹ ਆ ਜੈਡ ਬਲੈਕ ਫਿਰ, ਉਹ ਸਾਹਮਣੇ ਵਾਲਾ ਜੈਡ ਬਲੈਕ।
ਹਾਂ, ਇਹਨੂੰ ਕਹਿ ਸਕਦੇ ਆ।
ਜੈਡ ਬਲੈਕ।
ਓਏ ਤੂੰ ਜਦੋਂ ਆਪਾਂ ਮੇਰੀ ਕੀ ਹੋ ਗਿਆ ਇਹਨੂੰ? ਉਹ
ਓਏ ਕੋਚਰ,
ਹਾਂ, ਆਪੀ ਕਰਨਾ ਇੱਧਰ।
ਉਹ ਕੈਮਰੇ 'ਤੇ ਬੜਾ ਫੋਨ ਕਰ ਲਿਆ।
ਓਏ ਕੋਚਰ, ਗੱਲ ਤਾਂ ਸੁਣ ਲੈ ਯਾਰ।
ਆਏ ਨਾ,
ਦੇਖ ਤੇਰੇ ਦੰਦ ਦਿਖ ਰਹੇ ਨੇ ਜਦ ਤੂੰ ਹੱਸਦਾ, ਤੇਰੇ ਦੰਦ ਦਿਖ ਰਹੇ ਨੇ ਹੱਸਦਾ। ਅਸੀਂ ਕਾਹਤੋਂ ਨਹੀਂ ਹੱਸਦਾ?
ਮੇਰੇ ਨਹੀਂ ਵੇਖਦੇ। ਉਹ ਮੇਰੇ ਨਹੀਂ ਵੇਖਦੇ,
ਆ ਇਹਦੇ ਵੀ ਦਿਖ ਰਹੇ ਨੇ। ਉਹ ਇਹ ਕਾਹਤੋਂ ਨਹੀਂ ਗੋਤਰੇ ਦੇ ਵੀ ਦਿਖ ਰਹੇ ਨੇ ਦੰਦ ਯਾਰ।
ਉਹ ਨਹੀਂ, ਹੁਣ ਐ ਪੁੱਛ ਵੀ ਆਪਕੇ ਟੂਥਪੇਸਟ ਮੇ ਨਮਕ
ਮੇਰੇ ਨਹੀਂ ਵੇਖਦੇ, ਹੱਸਣ ਲੱਗਿਆ, ਮੇਰੇ ਨਹੀਂ ਵੇਖਦੇ ਹੁੰਦੇ
ਚੱਲ ਊਂ ਦਿਖਾਈ ਐ ਕਰਕੇ ਫਿਰ। ਚੱਲ ਆ, ਠੀਕ ਆ।
ਯਾਰ। ਸੋਨੇ ਦਾ ਦੰਦ ਐਵੇਂ ਦਿਖ ਜੂ।
ਓ ਯਾਰ ਕੀ ਚੱਕਰ ਆ ਓਏ,
ਓਏ ਹਰਮਨ, ਇਹ ਦਾਰ ਜੀ ਦਾ ਪੁੱਤ ਹੈ।
ਖੜ ਜਾ ਓਏ। ਉਹ ਜਲਬ ਲੱਭੀ ਹੋਈ ਆ ਸੋਨੇ ਦਾ ਕਾਹਦਾ।
ਇਹ ਦਾਰ ਜੀ ਦੇ ਪੁੱਤ, ਇਹ ਦਾਰ ਜੀ ਦੇ ਪੁੱਤੇ ਹੋਈਆਂ ਨਹੀਂ ਹੱਦ।
ਕੀ ਕਰ?
ਦਾਰ ਜੀ ਦੇ ਪੋਤੇ।
ਇਹ ਹਾਂ, ਇਹ ਤਕੜੇ ਬੰਦੇ ਨੇ।
ਯਾਰ ਕੀ ਚੱਲ ਦਿਖਾ ਦੇ ਅੱਜ ਸਮਾਈਲ ਕਰਕੇ। ਅੱਜ ਮੈਨੂੰ ਗਿਫਟ ਦੇ ਦੇ ਯਾਰ, ਅੱਜ ਗਿਫਟ ਦੇ ਦੇ ਮੈਨੂੰ।
ਸਮਾਈਲੇ ਗਿਫਟ ਗਿਫਟ ਤਿਆਰ ਹੈ।
ਗਿਫਟ ਦੇ।
ਓਏ ਸਾਲਾ ਸਮਾਈਲੇ ਕੁਚਰ, ਸਮਾਈਲੇ ਗਿਫਟ ਕਰ ਦੇ।
ਸਤਵੰਤ, ਸਤਵੰਤ।
ਮੰਨਦਾ ਨਹੀਂ ਕਿਤੇ ਕੁਚਰ ਯਾਰ।
ਸਤਵੰਤ, ਆਪਾਂ ਵੀ ਗਿਫਟ ਦੇ ਦਈਏ। ਆਪਾਂ ਨਾਮ ਉਵੇਂ ਹੀ ਲੈਣਾ ਹੈ। ਸਤਵੰਤ, ਚੁੱਪ ਕਰ ਪਹਿਲਾਂ। ਸਤਵੰਤ।
ਅਮਨ ਯਾਰ, ਤੂੰ ਸਮਝ ਨਹੀਂ ਰਿਹਾ।
ਆਪਾਂ ਗਿਫਟ ਇਹਨੂੰ ਵੀ ਦੇ ਦਈਏ ਕੀ?
ਦੇ ਦਾਂਗੇ ਆਪਾਂ ਗਿਫਟ। ਕੀ ਗਿਫਟ ਚਾਹੀਦਾ ਦੱਸ।
ਦੱਸ ਵੀ।
ਤੁਹਾਨੂੰ ਬਾਅਦ ਚ ਦੱਸਦਾ, ਤੂੰ ਦੱਸ ਕੀ ਦੱਸ।
ਨਾ ਕਰਦਾ ਨਾ।
ਕੀ ਕੀ ਉਹ ਮੂੰਹ ਕਿਵੇਂ ਮੀਚਰ ਕੇ
ਨਾਲ ਗੱਲ ਹੋ ਰਹੀ ਹੈ।
ਓਏ ਕਿੱਡਾ ਭੈੜਾ ਮੂੰਹ ਆਂਦਾ।
ਦੇਖ ਤੂੰ ਬਾਈ, ਤੂੰ ਖੁਸ਼ ਨਸੀਬ ਬੰਦਾ ਆ।
ਠੀਕ ਹੈ।
ਖੁਸ਼ ਨਸੀਬ।
ਮੂੰਹ ਵੇਖੀ ਕਿੱਦਾਂ ਦਾ ਆ ਰਿਹਾ, ਉਹੀ ਤਾਂ ਕੈਮਰੇ 'ਚ ਮੂੰਹ।
ਨਹੀਂ ਯਾਰ, ਬਹੁਤ ਹੈਂਡਸਮ ਆ ਰਿਹਾ ਬਾਈ।
ਸੋਹਣਾ ਸੁਨੱਖਾ ਗੱਭਰੂ ਏ।
ਹਾਂ।
ਇੰਨਾ ਕੌਨਫੀਡੈਂਸ ਤੂੰ ਕਿੱਥੋਂ
ਇੰਨਾ ਕੌਨਫੀਡੈਂਸ ਵੇਖ ਲਾ।
ਅੱਜ ਹੋ ਗਿਆ ਜੀ ਮੈਂ 25 ਸਾਲ ਦਾ।
32 ਸਾਲਾਂ ਦਾ ਅੱਜ ਪੂਰਾ। Happy birthday, happy birthday. ਬਾਂਦਰੇ ਬਣ ਗਏ।
ਚਲੋ ਬਾਈ,
ਹੈਪੀ ਬਰਥਡੇ ਬਾਈ।
Happy birthday to you. ਲਾ ਵੀਰੇ, ਮੈਨੂੰ ਖਵਾ ਦੋ ਕੇਕ। ਲਾ।
ਉਹ ਖੜ ਜਾ, ਕੱਲਾ ਕੱਲਾ।
ਮਿੰਟ ਯਾਰ, ਨਹੀਂ ਲਾਂਦਾ ਫਿਰ। ਮੂੰਹ ਤੇ ਨਾ ਲਾਈ ਯਾਰ ਬਾਈ।
ਯਾਰ ਇੱਕ ਮਿੰਟ, ਓ ਇੱਕ ਮਿੰਟ ਰੁਕ ਜਾ, ਮਾਰਾਂਗਾ ਤੇਰੇ ਬੁੱਲਾਂ ਤੇ।
ਲੈ ਕੇਕ ਹੋਗਾ ਮੂੰਹ ਤੇ ਹਰਮਨ। ਲਾਈ ਨਾ, ਪਾਈ ਨਹੀਂ, ਪਾਈ ਵੀਰ ਨਹੀਂ।
ਸਾਰਾ ਇੱਕ ਮਿੰਟ ਭਾਈ, ਮੈਂ ਲਾਂਦਾ ਨਹੀਂ, ਸੌ ਲੱਗੇ ਲਾਂਦਾ ਨਹੀਂ। ਇੱਕ ਮਿੰਟ ਬਾਈ, ਵੀਡੀਓ ਬਣ ਰਹੀ, ਨੇੜੇ ਨਹੀਂ ਮਾੜੀ ਜੀ। ਲਾਂਦਾ ਨਹੀਂ, ਖਾਣਾ ਵਾ ਇੱਕ ਵਾਰ, ਇੱਕ ਵਾਰ।
ਆਹ ਕਿਹੜਾ ਪੀਸ ਖਾ ਲੂ?
ਇੱਕ ਵਾਰ ਜੀ ਖਾ।
ਯਾਰ ਪਾ ਦੇ, ਪਲੇਟ ਚ ਪਾ ਦੇ।
ਨਾ ਓ ਯਾਰ, ਫਿਰ ਲੱਗੇਗਾ।
ਤਾਂ ਫਿਰ ਭਾਈ ਆਪ ਹੀ ਜਿੱਦੇ ਐ। ਲੈ ਕਿਉਂ ਲਈ ਅਸੀਂ?
ਯਾਰ ਖਾ ਲਾ, ਫਿਰ ਲਾਵਾਂਗੇ, ਸੌ ਲੱਗੇ
ਸਾਲਾ ਤੇਰੇ ਅੰਦਰ।
ਲਾਹੀ ਹੋ ਗਿਆ ਇਹਦੇ ਨਾਲ ਤਾਂ ਲਾਹੀ।
ਨਾ ਸੌ ਮੈਂ ਕਿਹਾ ਸੌ ਲੱਗੇ, ਆ ਕਰ।
ਲੰਘਦਾ ਨਹੀਂ ਸਾਲਿਆ।
ਓਏ।
Happy birthday to you.
ਨਾ, ਆ ਟੇਪ ਲੱਗ ਗਈ ਤੇਰੇ ਵਿੱਚ ਕਰ।
ਉਹ ਕੋਈ ਨਹੀਂ ਦੀਪੂ ਹੁੰਦਾ।
ਆ ਦੀਪੂ ਤੈਨੂੰ ਜਾਣਦਾ ਨਹੀਂ ਕੋਈ? ਦੀਪੂ
ਤੇ ਬਣਾ ਲਾ ਮੜਿਆ।
ਕੋਈ ਜਾਣਦਾ ਤੈਨੂੰ?
ਇਹ ਬਣਾ ਲਾ ਯਾਰ।
ਡਾਕਟਰ ਨੂੰ ਪਤਾ
ਬਣਾ ਦੇ।
ਕਦੋਂ ਕੁ ਜਾਊਗਾ?
ਨੇੜੇ ਨੇੜੇ।
ਜਾ ਫਿਰ ਅਵਤਾਰ ਧਾਲੀਵਾਲ।
ਉਹਨੂੰ ਕਹਿ ਦੇ 10-15 ਮਿੰਟ ਰੁਕ ਜਾ ਬਸ।
ਖੜ ਜਾ ਲੈ, ਅਵਤਾਰ ਧਾਲੀਵਾਲ ਦੀ ਅੱਡੇ ਹੋਊਗੀ ਫਿਰ।
ਆ ਤੂੰ ਆ ਕੀ ਕੱਢੀ ਨਾ ਭਾਵੇਂ ਚਾਈਨਾ ਵਾਂਗੂ ਪਰਚੀਆਂ ਬਾਹਰ ਵਿੱਚ ਕਰ।
ਉਹ ਬਾਈ ਕਹਿੰਦਾ ਉਹ ਚੱਕ ਲਓ ਕੁੜਤਾ ਪਜਾਮਾ, ਕਹਿੰਦਾ ਨਹੀਂ ਉਹ 10-15 ਮਿੰਟ ਤੱਕ ਲਾਉਂਗਾ।
ਚੱਲ ਅਵਤਾਰ ਧਾਲੀਵਾਲ।